ਕੱਚੀ। ਜਿਸ ਜੰਡ ਸਾਹਿਬ ਦਾ ਆਪਾਂ ਦਰਸ਼ਨ ਕਰ ਰਹੇ ਹਾਂ, ਇਸ ਜੰਡ ਸਾਹਿਬ ਦੇ ਹੇਠਾਂ ਬਾਜਾਂ ਵਾਲੇ ਪ੍ਰੀਤਮ ਨੇ ਆਰਾਮ ਕੀਤਾ। ਪੋਹ ਦੀ ਅੱਤ ਦੀ ਸਰਦੀ ਦਾ ਮੁਕਾਬਲਾ ਕਰਦੇ ਜੰਗਲੀ ਸਫ਼ਰ, ਪੈਰਾਂ ਵਿੱਚ ਮਹਾਰਾਜ ਦੇ ਸੂਲਾਂ ਚੁਭੀਆਂ, ਕੰਡੇ ਲੱਗੇ ਹੋਏ ਨੇ, ਪੈਰਾਂ ਵਿੱਚ ਛਾਲੇ ਨੇ। ਜਾਮਾ ਲੀਰੋ ਲੀਰ ਸੀ ਬਾਦਸ਼ਾਹ ਦਾ। ਸਾਹਮਣੇ ਖੂਹ ਸਾਹਿਬ ਤੇ ਆ ਕੇ ਸਤਿਗੁਰੂ ਨੇ ਜਲ ਛਕਿਆ। ਇਹ ਸ਼ਬਦ ਉਚਾਰਨ ਕੀਤਾ, ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਇਸ ਮਾਛੀਵਾੜਾ ਸਾਹਿਬ ਦੀ ਧਰਤੀ ਨੂੰ ਆ ਕੇ ਭਾਗ ਲਾਏ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਾਉਂਦੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਮਾਛੀਵਾੜਾ ਸਾਹਿਬ ਦੀ ਧਰਤੀ ਤੇ। ਜਿਸ ਅਸਥਾਨ ਤੇ ਅਸੀਂ ਮੌਜੂਦ ਹਾਂ, ਇਸ ਗੁਰਦੁਆਰਾ ਸਾਹਿਬਾਨ ਦਾ ਨਾਮ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਹੈ। ਜਦੋਂ ਚਮਕੌਰ ਦੀ ਗੜ੍ਹੀ ਛੱਡ ਕੇ ਗੁਰੂ ਸਾਹਿਬਾਨ ਝਾੜ ਸਾਹਿਬ ਹੁੰਦੇ ਹੋਏ ਇਸ ਅਸਥਾਨ ਤੇ ਪਹੁੰਚਦੇ ਨੇ, ਤਾਂ ਇਸ ਅਸਥਾਨ ਤੇ ਜੰਗਲ ਹੁੰਦਾ ਹੈ ਤੇ ਇਸ ਜੰਗਲ ਦੇ ਵਿੱਚ ਖੂਹ ਹੁੰਦਾ ਜਿਹੜਾ, ਉਸ ਖੂਹ ਦੇ ਉੱਪਰ ਗੁਰੂ ਸਾਹਿਬਾਨ ਜਲ ਛਕਦੇ ਨੇ ਤੇ ਉਸ ਤੋਂ ਬਾਅਦ ਜਿਸ ਜੰਡ ਦੇ ਥੱਲੇ ਗੁਰੂ ਸਾਹਿਬਾਨ ਟਿੰਡ ਦਾ ਸਿਰਹਾਣਾ ਲਾ ਕੇ ਸੌਂਦੇ ਨੇ, ਉਹ ਵੀ ਇਸ ਸਥਾਨ ਤੇ ਉਸੇ ਤਰ੍ਹਾਂ ਮੌਜੂਦ ਹੈ। ਆਓ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 6 ਪੋਹ ਦੀ ਰਾਤ 1704 ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਦੇ ਉਪਰੰਤ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਇਸ ਮਾਛੀਵਾੜਾ ਸਾਹਿਬ ਦੀ ਧਰਤੀ ਨੂੰ ਆ ਕੇ ਭਾਗ ਲਾਏ। ਸਾਹਮਣੇ ਖੂਹ ਸਾਹਿਬ ਹੈ, ਜਿੱਥੋਂ ਬਾਜਾਂ ਵਾਲੇ ਪ੍ਰੀਤਮ ਨੇ ਆ ਕੇ ਜਲ ਛਕਿਆ। ਸਤਿਗੁਰੂ ਦਾ ਪਰਿਵਾਰ ਵਿਛੜ ਚੁੱਕਾ ਸੀ। ਛੋਟੇ ਸਾਹਿਬਜ਼ਾਦੇ ਦਾਦੀ ਮਾਂ ਦੇ ਨਾਲ ਸਫ਼ਰ ਕਰ ਰਹੇ ਸਨ, ਜਿਸ ਨੂੰ ਆਪਾਂ ਸਫ਼ਰੇ ਸ਼ਹਾਦਤ ਨਾਮ ਦਿੱਤਾ। ਗੁਰੂ ਸਵਾਰਿਓ, ਗੁਰੂ ਕੇ ਮਹਿਲ ਦਿੱਲੀ ਵੱਲ ਭਾਈ ਮਨੀ ਸਿੰਘ ਜੀ ਦੀ ਅਗਵਾਈ ਵਿੱਚ ਗਏ। ਸਤਿਗੁਰੂ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਸ਼੍ਰੀ ਚਮਕੌਰ ਸਾਹਿਬ ਦੀ ਗੜ੍ਹੀ ਤੋਂ ਪੋਹ ਦੀ ਅੱਤ ਦੀ ਸਰਦੀ ਦਾ ਮੁਕਾਬਲਾ ਕਰਦੇ ਜੰਗਲੀ ਸਫ਼ਰ, ਪੈਰਾਂ ਵਿੱਚ ਮਹਾਰਾਜ ਦੇ ਸੂਲਾਂ ਚੁੱਭੀਆਂ, ਕੰਡੇ ਲੱਗੇ ਹੋਏ ਨੇ, ਪੈਰਾਂ ਵਿੱਚ ਛਾਲੇ ਨੇ, ਜਾਮਾ ਲੀਰੋ ਲੀਰ ਸੀ ਪਾਤਸ਼ਾਹ ਦਾ। ਸਾਹਮਣੇ ਖੂਹ ਸਾਹਿਬ ਤੇ ਆ ਕੇ ਸਤਿਗੁਰੂ ਨੇ ਜਲ ਛਕਿਆ। ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਕੱਚੀ, ਜਿਸ ਜੰਡ ਸਾਹਿਬ ਦਾ ਆਪਾਂ ਦਰਸ਼ਨ ਕਰ ਰਹੇ ਹਾਂ, ਇਸ ਜੰਡ ਸਾਹਿਬ ਦੇ ਹੇਠਾਂ ਬਾਜਾਂ ਵਾਲੇ ਪ੍ਰੀਤਮ ਨੇ ਆਰਾਮ ਕੀਤਾ। ਅੰਮ੍ਰਿਤ ਵੇਲੇ ਤਿੰਨ ਸਿੱਖ ਗੁਰੂ ਪਾਤਸ਼ਾਹ ਤੋਂ ਜੋ ਵਿਛੜੇ ਹੋਏ, ਜਿਨ੍ਹਾਂ ਨੂੰ ਪਾਤਸ਼ਾਹ ਨੇ ਕਿਹਾ ਸੀ ਤਾਰੇ ਦੀ ਸੇਧ ਤੇ ਆ ਜਾਇਆ ਜੇ, ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਤਿੰਨਾਂ ਸਿੱਖਾਂ ਦਾ ਮਿਲਾਪ ਹੋਇਆ। ਜਦੋਂ ਚਰਨ ਕਮਲਾਂ ਵਿੱਚ ਸਤਿਗੁਰੂ ਦੇ ਸੀਸ ਨਿਵਾਇਆ, ਪਾਤਸ਼ਾਹ ਆਰਾਮ ਵਿੱਚ ਸਨ। ਟਿੰਡ ਦਾ ਸਿਰਹਾਣਾ ਲਾ ਕੇ ਹੱਥ ਵਿੱਚ ਸ਼ਮਸ਼ੀਰ ਲੈ ਕੇ ਪਾਤਸ਼ਾਹ ਆਰਾਮ ਕਰ ਰਹੇ ਸੀ। ਗੁਰੂ ਸਵਾਰਿਓ, ਜਦੋਂ ਸਿੱਖਾਂ ਨੇ ਚਰਨਾਂ ਨੂੰ ਸਪਰਸ਼ ਕੀਤਾ, ਪਾਤਸ਼ਾਹ ਇੱਕਦਮ ਸਾਵਧਾਨ ਹੋਏ। ਸਾਹਮਣੇ ਪਿਆਰ ਵਾਲੇ ਤਿੰਨਾਂ ਗੁਰਸਿੱਖਾਂ ਨੂੰ ਦੇਖਿਆ ਤੇ ਨੇਤਰਾਂ ਵਿੱਚ ਗੁਰੂ ਸਵਾਰਿਓ ਤਿੰਨਾਂ ਦੇ ਨੀਰ ਸੀ, ਸਜਲ ਸਨ ਨੇਤਰ। ਪਾਤਸ਼ਾਹ, ਅੱਜ ਤੁਸੀਂ ਹੇਠਾਂ ਸੁੱਤੇ ਹੋਏ ਹੋ ਔਰ ਆਪ ਜੀ ਦੇ ਪਾਸ ਪੈਰਾਂ ਵਿੱਚ ਜੋੜਾ ਨਹੀਂ, ਸਵਾਰੀ ਵਾਸਤੇ ਘੋੜਾ ਨਹੀਂ, ਹਜ਼ਾਰਾਂ ਸਿਪਾਹੀ ਸਿੱਖ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸਨ ਸੁਰੱਖਿਅਤ ਵਾਸਤੇ, ਅੱਜ ਇਕੱਲੇ ਆਪ ਕਿਹੜਾ ਚੋਜ ਵਰਤਾ ਰਹੇ ਹੋ ਪਾਤਸ਼ਾਹ? ਗੁਰਦੇਵ ਪਿਤਾ ਨੇ ਦੇਖਿਆ ਗੁਰਸਿੱਖਾਂ ਦਾ ਜਿਹੜਾ ਮਨ ਹੈ ਉਹ ਬਹੁਤ ਦਰਦ ਵਿੱਚ ਹੈ, ਬੜੀ ਪੀੜਾ ਵਿੱਚ ਹੈ। ਸਤਿਗੁਰੂ ਨੇ ਫਿਰ ਆਪਣੀ ਆਤਮਿਕ ਅਡੋਲਤਾ ਨੂੰ ਸਨਮੁਖ ਰੱਖ ਕੇ ਇਹ ਸ਼ਬਦ ਉਚਾਰਨ ਕੀਤਾ, ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਬਾਜਾਂ ਵਾਲੇ ਪ੍ਰੀਤਮ ਨਵੇਕਲੇ ਪੂਰਨੇ ਪਾ ਰਹੇ ਸਨ। ਇਹ ਬਾਗ ਹੈ ਸਤਕਾਰ ਪਿਆਰ ਵਾਲੇ ਭਾਈ ਗੁਲਾਬੇ, ਭਾਈ ਪੰਜਾਬੇ ਦਾ, ਜਿਨ੍ਹਾਂ ਨੂੰ ਪਤਾ ਲੱਗਦਿਆਂ ਸਾਰ ਹੀ ਇੱਥੇ ਆ ਕੇ ਉਹਨਾਂ ਨੇ ਦਰਸ਼ਨ ਕੀਤਾ, ਬੇਨਤੀ ਕੀਤੀ, ਪਾਤਸ਼ਾਹ ਘਰ ਚੱਲ ਕੇ ਚੁਬਾਰੇ ਵਿੱਚ ਚਰਨ ਪਾਓ। ਗੁਰੂ ਜੀ ਨੇ ਬੇਨਤੀ ਪ੍ਰਵਾਨ ਕਰਕੇ ਪਿਆਰ ਵਾਲੇ ਭਾਈ ਗੁਲਾਬੇ, ਭਾਈ ਪੰਜਾਬੇ ਦੇ ਘਰ ਚੁਬਾਰੇ ਵਿੱਚ ਚਰਨ ਪਾਏ। ਇੱਥੇ ਹੀ ਪਾਤਸ਼ਾਹ ਨੇ ਭਾਈ ਗੁਲਾਬੇ ਨੂੰ ਭੇਜ ਕੇ ਮਾਤਾ ਹਰਦਈ, ਜੋ ਸਤਿਗੁਰੂ ਨੂੰ ਬਸਤਰ ਭੇਟ ਕਰਦੇ ਸਨ, ਹੱਥੀਂ ਕੱਪੜਾ ਤਿਆਰ ਕਰਦੇ ਸਨ, ਉਹਨਾਂ ਨੂੰ ਬੁਲਾਇਆ। ਉਹਨਾਂ ਨੇ ਆ ਕੇ ਮਾਤਾ ਹਰਦਈ ਜੀ ਨੇ ਬਸਤਰ ਭੇਟ ਕੀਤੇ।
ਤੇ ਆਪਣਾ ਜਨਮ ਸਫਲਾ ਕੀਤਾ, ਸਵਾਸ ਸਫਲੇ ਕੀਤੇ, ਸੇਵਾ ਨੂੰ ਫਲ ਲੱਗਾ, ਜਨਮ ਮਰਨ ਦੇ ਗੇੜ ਕੱਟੇ ਗਏ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਬਸਾਏ। ਆਪਣੀ ਸੇਵਾ ਵਿੱਚ ਭਾਈ ਗੁਲਾਬੇ, ਭਾਈ ਪੰਜਾਬੇ ਨੂੰ ਮਹਾਰਾਜ ਨੇ ਆਪ ਲਾਇਆ। ਭਾਈ ਗਨੀ ਖਾਂ, ਭਾਈ ਨਬੀ ਖਾਂ ਜੋ ਘੋੜਿਆਂ ਦੇ ਸੌਦਾਗਰ ਅਨੰਦਪੁਰ ਬਾਜਾਂ ਵਾਲੇ ਦੇ ਪ੍ਰੀਤਮ ਦੇ ਚਰਨਾਂ ਵਿੱਚ ਜਾਂਦੇ ਸਨ, ਉਹਨਾਂ ਨੂੰ ਵੀ ਪਾਤਸ਼ਾਹ ਜੀ ਨੇ ਸੇਵਾ ਬਖਸ਼ ਦਿੱਤੀ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ ਦੇ ਮਹਾਂਵਾਕ ਅਨੁਸਾਰ ਜਦੋਂ ਪਹਿਰੇ ਸਖਤ ਹੁੰਦੇ ਦੇਖੇ, ਭਾਈ ਗਨੀ ਖਾਨ ਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਨੂੰ ਦਾਤਾਰ ਪਿਤਾ ਅਗਲੇ ਸਫ਼ਰ ਵਿੱਚ ਤੁਹਾਡੀ ਸੇਵਾ ਵਿੱਚ ਲੈ ਕੇ ਚੱਲੀਏ, ਆਪ ਹੁਕਮ ਕਰੋ ਪਾਤਸ਼ਾਹ, ਸਾਡੀ ਇੱਕ ਬੇਨਤੀ ਹੈ। ਸਤਿਗੁਰੂ ਨੇ ਪੁੱਛਿਆ ਕੀ? ਕਹਿਣ ਲੱਗੇ, ਪਾਤਸ਼ਾਹ ਤੁਸੀਂ ਸਾਡੇ ਉੱਚ ਦੇ ਪੀਰ ਬਣੋ, ਮਹਾਰਾਜ ਤੁਹਾਨੂੰ ਅਸੀਂ ਪਲੰਘ ਤੇ ਸਵਾਰ ਕਰਕੇ ਅਗਲੇ ਸਫ਼ਰ ਵਿੱਚ ਲੈ ਕੇ ਚੱਲਾਂਗੇ, ਕਿਸੇ ਪ੍ਰਕਾਰ ਤੁਹਾਡੀ ਪਛਾਣ ਨਹੀਂ ਹੋ ਸਕੇਗੀ। ਪਾਤਸ਼ਾਹ ਨੇ ਤਿਨਾਂ ਦਾ ਹੁਕਮ ਮੰਨ ਕੇ ਨਵੇਕਲੇ ਚੋਜ ਵਰਤਾਉਂਦੇ ਹੋਏ ਪਾਤਸ਼ਾਹ, ਜੇ ਪਿਛਲਾ ਸਫ਼ਰ ਦੇਖਦੇ ਹਾਂ ਪੈਰਾਂ ਵਿੱਚ ਜੋੜਾ ਵੀ ਨਹੀਂ, ਸੂਲਾਂ ਚੁੱਭੀਆਂ ਨੇ, ਪਰ ਸਤਿਗੁਰੂ ਅਗਲੇ ਸਫ਼ਰ ਵਿੱਚ ਹੁਣ ਤੁਰਨਾ ਵੀ ਨਹੀਂ ਪੈ ਰਿਹਾ, ਸੋਹਣੇ ਪਲੰਘ ਤੇ ਬਿਰਾਜਮਾਨ ਹੋ ਕੇ ਸਤਿਗੁਰੂ ਬੈਠੇ ਨੇ ਅੱਲਾ ਵਾਹਿਗੁਰੂ ਦੀ ਯਾਦ ਵਿੱਚ ਤੇ ਅਗਲੇ ਸਫ਼ਰ ਵਿੱਚ ਜਾ ਰਹੇ ਨੇ। ਗੁਰੂ ਸਵਾਰਿਓ, ਮਾਛੀਵਾੜਾ ਸਾਹਿਬ ਤੋਂ ਬਾਹਰ ਜਾ ਕੇ ਦਿਲਾਵਰ ਖਾਨ ਨਾਂ ਦੇ ਥਾਣੇਦਾਰ ਨੇ ਸ਼ਨਾਖਤ ਕੀਤੀ, ਕਿਹਾ ਉੱਚ ਦੇ ਪੀਰ ਦੀ ਜਿਤਨੀ ਦੇਰ ਤੱਕ ਕੋਈ ਕਾਜੀ ਆ ਕੇ ਸ਼ਨਾਖਤ ਨਹੀਂ ਕਰਦਾ ਅੱਗੇ ਨਹੀਂ ਜਾਣ ਦਿਆਂਗਾ। ਨੂਰਪੁਰ ਦਾ ਕਾਜੀ ਅਨਾਇਤ ਅਲੀ ਬੁਲਾਇਆ ਗਿਆ, ਜਿਸ ਨੇ ਕਿਹਾ ਇਹ ਸਾਡੇ ਪੀਰਾਂ ਦੇ ਪੀਰ ਨੇ, ਇਹ ਸਿਜਦਾ ਕਰਨ ਦੇ ਯੋਗ ਨੇ, ਇਹਨਾਂ ਦੇ ਮਸਤਕ ਤੇ ਅੱਲਾ ਦਾ ਨੂਰ ਹੈ, ਜੋ ਇਹ ਭਲਾ ਕਰ ਰਹੇ ਨੇ ਸਮਾਜ ਦਾ, ਦੇਸ਼ ਦਾ, ਸੰਸਕ੍ਰਿਤੀ ਦਾ, ਲੁਕਾਈ ਦਾ, ਉਹ ਹੋਰ ਨਹੀਂ ਕੋਈ ਕਰ ਸਕਦਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਫਿਰ ਮਾਛੀਵਾੜਾ ਸਾਹਿਬ ਤੋਂ ਉੱਚ ਦਾ ਪੀਰ ਬਣਾ ਕੇ ਲੈ ਕੇ ਗਏ। ਬੇਨਤੀ ਕਰਾਂ, ਜਿਵੇਂ ਇਹ ਸ਼ਬਦ ਹੈ ਮਿੱਤਰ ਪਿਆਰੇ ਨੂੰ ਪਾਤਸ਼ਾਹ ਨੇ ਇੱਥੇ ਉਚਾਰਨ ਕੀਤਾ, ਹੱਥ ਲਿਖਤ ਕਲਗੀਧਰ ਪਾਤਸ਼ਾਹ ਦਾ ਹੁਕਮਨਾਮਾ ਉਹ ਸੁਦਾਗਰ ਘੋੜਿਆਂ ਦੇ ਭਾਈ ਗਨੀ ਖਾਨ, ਭਾਈ ਨਬੀ ਖਾਨ ਦੇ ਘਰ ਅੱਜ ਵੀ ਆਪਾਂ ਨੂੰ ਉਸ ਹੁਕਮਨਾਮੇ ਦੇ ਦਰਸ਼ਨ ਹੁੰਦੇ ਨੇ। ਆਓ ਆਪਣਾ ਆਪਾ ਅਸੀਂ ਗੁਰੂ ਨੂੰ ਸਮਰਪਿਤ ਕਰੀਏ। ਕਲਗੀਧਰ ਪਾਤਸ਼ਾਹ ਕਿਰਪਾ ਕਰਨ ਸਭ ਨੂੰ ਸਿੱਖੀ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ, ਚੜ੍ਹਦੀ ਕਲਾ ਦੀ ਦਾਤ, ਸੁਤੰਤਰਤਾ ਵਾਲਾ ਜੀਵਨ ਔਰ ਆਪਣੇ ਆਪ ਨੂੰ ਆਪਾਂ ਗੁਰ ਮਰਯਾਦਾ ਅਨੁਸਾਰ ਢਾਲਣਾ ਹੈ। ਮਰਯਾਦਾ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਸਿੱਖੀ ਕਮਾਉਣੀ ਹੈ। ਦਿੱਤਾ ਹੋਇਆ ਗੁਰੂ ਸਵਾਰਿਓ ਫਲਸਫਾ ਆਪਣੇ ਜੀਵਨ ਵਿੱਚ ਆਧਾਰ ਬਣਾਉਣਾ ਹੈ। ਗੁਰੂ ਕਿਰਪਾ ਕਰਨ ਸਭਨਾਂ ਦੀ ਹਾਜ਼ਰੀ ਪ੍ਰਵਾਨ ਹੋਵੇ। ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾਤਾਰ ਜੀ ਦਾ ਬਹੁਤ ਬਹੁਤ ਸ਼ੁਕਰ ਜੋ ਬਲ ਬਖਸ਼ਦੇ ਨੇ। ਆਪ ਸੰਗਤਾਂ ਸਰੋਤੇ ਇਸ ਇਤਿਹਾਸ ਤੋਂ ਆਪਣੇ ਆਪ ਨੂੰ ਢਾਲੀਏ ਗੁਰੂ ਵਾਲੇ ਪਾਸੇ, ਗੁਰੂ ਵਾਲੇ ਬਣੀਏ। ਬਾਣੀ ਵਿੱਚ ਦਰਜ ਹੈ, ਨਿਗੁਰੇ ਕਾ ਹੈ ਨਾਉ ਬੁਰਾ। ਆਪਾਂ ਬੁਰੇ ਨਹੀਂ ਬਣਨਾ, ਨਿਗੁਰੇ ਨਹੀਂ ਬਣਨਾ, ਆਪਾਂ ਗੁਰੂ ਵਾਲੇ ਬਣਨਾ ਹੈ। ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਸਭਨਾਂ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਣ। ਇੰਨੀ ਕੁ ਹਾਜ਼ਰੀ, ਇੰਨੇ ਕੁ ਸ਼ਬਦ ਪ੍ਰਵਾਨ ਕਰਨੇ, ਭੁੱਲਾਂ ਦੀ ਖਿਮਾ ਬਖਸ਼ ਦੇਣਾ। ਰਲ ਮਿਲ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦਾ ਇਤਿਹਾਸ। ਇਸੇ ਤਰ੍ਹਾਂ ਹੋਰ ਗੁਰਧਾਮਾਂ ਦੇ ਦਰਸ਼ਨ ਕਰਦੇ ਰਹਿਣ ਲਈ ਤੁਸੀਂ ਜੁੜੇ ਰਹੋ pro punjab tv ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।